ਕੋਈ ਸ਼ੈ ਨਹੀਂ ਵਿੱਚ ਸੰਸਾਰ ਮਿੱਠੀ, ਮਿੱਠੀ ਪਾਵਨ ਗੁਰਬਾਣੀ ਦੇ ਨਾਂ ਵਰਗੀ। ਫਲਾਂ ਨਾਲ ਭਰਪੂਰ ਅਨੇਕ ਬੂਟੇ, ਛਾਂ ਦਿੰਦੇ ਨੀ ਬੋਹੜ ਦੀ ਛਾਂ ਵਰਗੀ। ਸਵਰਗਾਂ ਵਿੱਚ ਵੀ ਸੁੰਦਰ ਨਹੀਂ ਹੋ ਸਕਦੀ, ਅੰਮ੍ਰਿਤਸਰ ਹਰਮੰਦਰ ਦੀ ਥਾਂ ਵਰਗੀ। ਤੇ ਬਚਨ ਹੋਏ ਨਾ ਅੱਗੋਂ ਹੋਊ ਕੋਈ, ਗੁਜਰੀ ਮਾਂ ਦਸ਼ਮੇਸ਼ ਦੀ ਮਾਂ ਵਰਗੀ, ਕਲਗੀਧਰ ਦਸ਼ਮੇਸ਼ ਦੀ ਮਾਂ ਵਰਗੀ। ਜੀਵੇ ਪੰਜਾਬੀ ਤੋਂ ਮੈਂ ਜਗਰੂਪ ਸਿੰਘ ਬੁੱਟਰ ਆਪ ਸਭ ਨੂੰ ਬਹੁਤ ਪਿਆਰ ਤੇ ਸਤਿਕਾਰ ਜੀ। ਸਾਡੀ ਇਸ ਨਿਮਾਣੀ ਜਿਹੀ ਕੋਸ਼ਿਸ਼ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਹੈ। ਆਪ ਸਭ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਹਿੰਦੇ ਹਾਂ। ਆਪ ਸਭ ਨੂੰ ਬਹੁਤ ਪਿਆਰ ਤੇ ਸਤਿਕਾਰ ਜੀ। ਗੁਰਬਾਜ ਸਿੰਘ, ਜਿਨ੍ਹਾਂ ਨੇ ਸ਼ਹੀਦੀ ਦਿਹਾੜਿਆਂ ਤੇ ਤੁਹਾਡੇ ਨਾਲ ਪਹਿਲਾਂ ਵੀ ਪੰਜਾਬੀ ਬੋਲਾਂ ਦੀ, ਸਿੱਖ ਇਤਿਹਾਸ ਦੀ ਸਾਂਝ ਪਾਈ ਸੀ, ਇੱਕ ਵਾਰ ਫੇਰ ਸਾਡੇ ਵਿਹੜੇ ਪਹੁੰਚੇ ਨੇ। ਗੁਰਬਾਜ ਜੀ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਗੁਰਬਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਕਰਦੇ ਹਾਂ ਜੀ ਗੁਰਬਾਜ ਸਿੰਘ ਦਾ, ਬਹੁਤ ਧੰਨਵਾਦ ਇਹਨਾਂ ਦੇ ਸਤਿਕਾਰਯੋਗ ਮਾਪਿਆਂ ਦਾ ਕਿ ਆਪਣੇ ਛੋਟੇ ਬੱਚੇ ਨੂੰ ਛੋਟੀ ਉਮਰ ਦੇ ਵਿੱਚ ਮਾਂ ਬੋਲੀ ਪੰਜਾਬੀ ਨਾਲ ਜੋੜ ਰਹੇ ਨੇ, ਸਿੱਖ ਇਤਿਹਾਸ ਨਾਲ ਜੋੜ ਰਹੇ ਨੇ। ਤੇ ਇਸ ਬੱਚੇ ਦੀ ਬਹੁਤ ਮਿਹਨਤ ਹੈ ਕਿ ਸਿੱਖ ਇਤਿਹਾਸ ਨੂੰ ਜ਼ੁਬਾਨੀ ਯਾਦ ਕਰਕੇ ਤੁਹਾਡੇ ਨਾਲ, ਸਿੱਖ ਸੰਗਤਾਂ ਦੇ ਨਾਲ ਗੁਰੂ ਘਰਾਂ ਤੋਂ ਸਾਂਝਾ ਕਰਦੇ ਨੇ। ਅੱਜ ਗੁਰਬਾਜ ਸਿੰਘ ਹੁਣਾਂ ਨਾਲ ਅਸੀਂ ਜੋ ਗੱਲਬਾਤ ਕਰਾਂਗੇ, ਪੰਜਾਬੀ ਬੋਲਾਂ ਦੀ ਸਾਂਝ ਪਾਵਾਂਗੇ। ਸਾਡਾ ਵਿਸ਼ਾ ਰਹੇਗਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ। ਜਾਣਾਂਗੇ ਗੁਰਬਾਜ ਸਿੰਘ ਜੀ ਹੁਣਾਂ ਕੋਲੋਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਭਗਤਾਂ ਦੀ, ਕਿੰਨੇ ਗੁਰੂ ਸਾਹਿਬਾਨ ਦੀ, ਕਿੰਨੇ ਗੁਰਸਿੱਖਾਂ ਦੀ ਬਾਣੀ ਦਰਜ ਹੈ ਤੇ ਇਸ ਦੇ ਨਾਲ ਹੋਰ ਵੀ ਇਹਨਾਂ ਕੋਲੋਂ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਗੁਰਬਾਜ ਜੀ, ਸਭ ਤੋਂ ਪਹਿਲਾਂ ਤੁਸੀਂ ਸਾਨੂੰ ਦੱਸੋ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਹੈ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰਸਿੱਖਾਂ ਦੀ ਬਾਣੀ ਦਰਜ ਹੈ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚਾਰ ਗੁਰਸਿੱਖਾਂ ਦੀ ਬਾਣੀ ਦਰਜ ਹੈ। ਬਾਬਾ ਸੁੰਦਰ ਜੀ, ਬਾਬਾ ਬਲਵੰਤ ਜੀ, ਬਾਬਾ ਸੱਤਾ ਜੀ ਅਤੇ ਬਾਬਾ ਮਰਦਾਨਾ ਜੀ ਦੀ ਬਾਣੀ ਦਰਜ ਹੈ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਭਗਤਾਂ ਦੀ ਬਾਣੀ ਦਰਜ ਹੈ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਦਰਜ ਹੈ। ਭਗਤ ਕਬੀਰ ਜੀ, ਭਗਤ ਨਾਮਦੇਵ ਜੀ, ਭਗਤ ਰਾਮਾਨੰਦ ਜੀ, ਭਗਤ ਰਵਿਦਾਸ ਜੀ, ਭਗਤ ਜੈਦੇਵ ਜੀ, ਭਗਤ ਤਰਲੋਚਨ ਜੀ, ਭਗਤ ਧੰਨਾ ਜੀ, ਭਗਤ ਸੈਣ ਜੀ, ਭਗਤ ਪੀਪਾ ਜੀ, ਭਗਤ ਬੇਣੀ ਜੀ, ਭਗਤ ਭੀਖਨ ਜੀ, ਭਗਤ ਸਦਨਾ ਜੀ, ਭਗਤ ਪਰਮਾਨੰਦ ਜੀ, ਭਗਤ ਸੂਰਦਾਸ ਜੀ ਅਤੇ ਭਗਤ ਸ਼ੇਖ ਫਰੀਦ ਜੀ ਦੀ ਬਾਣੀ ਦਰਜ ਹੈ।
ਧੰਨਵਾਦ ਆ ਜੀ ਇਸ ਛੋਟੇ ਬੱਚੇ ਦਾ, ਧੰਨਵਾਦ ਆ ਇਹਨਾਂ ਦੇ ਸਤਿਕਾਰਯੋਗ ਮਾਪਿਆਂ ਦਾ। ਜਿੱਥੇ ਅਜੋਕੇ ਸਮੇਂ ਦੇ ਵਿੱਚ ਬੱਚਿਆਂ ਨੂੰ ਚਾਰ ਨਾਮ ਯਾਦ ਰੱਖਣੇ ਔਖੇ ਨੇ ਆਪਣੇ ਦਾਦਾ ਦਾਦੀ ਜੀ ਤੇ ਨਾਨਾ ਨਾਨੀ ਜੀ ਦਾ। ਤੁਹਾਡੇ ਨਾਲ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਅੱਜ ਕੱਲ੍ਹ ਬੱਚਿਆਂ ਨੂੰ ਇਹ ਚਾਰ ਨਾਮ ਵੀ ਯਾਦ ਰੱਖਣੇ ਔਖੇ ਨੇ ਜਾਂ ਯਾਦ ਨਹੀਂ ਰੱਖੇ ਜਾ ਰਹੇ। ਉੱਥੇ ਛੋਟਾ ਬੱਚਾ ਗੁਰਬਾਜ ਸਿੰਘ ਹੋਰਨਾਂ ਬੱਚਿਆਂ ਲਈ ਪ੍ਰੇਰਨਾ ਸਰੋਤ ਨੇ, ਹੋਰਨਾਂ ਮਾਪਿਆਂ ਲਈ ਪ੍ਰੇਰਨਾ ਸਰੋਤ ਨੇ ਕਿ ਜੇ ਉਹ ਮਿਹਨਤ ਕਰਨ, ਆਪਣੇ ਇਤਿਹਾਸ ਨੂੰ ਪੜ੍ਹਨ, ਆਪਣੀ ਮਾਂ ਬੋਲੀ ਪੰਜਾਬੀ ਨਾਲ ਜੁੜਨਾ ਚਾਹਣ ਤਾਂ ਜੁੜ ਸਕਦੇ ਨੇ।
ਗੁਰਬਾਜ ਜੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਭੱਟਾਂ ਦੀ ਬਾਣੀ ਦਰਜ ਹੈ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗਿਆਰਾਂ ਭੱਟਾਂ ਦੀ ਬਾਣੀ ਦਰਜ ਹੈ। ਭੱਟ ਗਜੰਦ ਜੀ ਦਰਜ ਹੈ। ਭੱਟ ਕਲਸਹਾਰ ਜੀ, ਭੱਟ ਜਲਪ ਜੀ, ਭੱਟ ਨਲ ਜੀ, ਭੱਟ ਬਲ ਜੀ, ਭੱਟ ਸਲ ਜੀ, ਭੱਟ ਪਰਮਾਨੰਦ ਜੀ, ਭੱਟ ਹਰਬੰਸ ਜੀ, ਭੱਟ ਕੀਰਤ ਜੀ, ਭੱਟ ਭੀਖਾ ਜੀ ਅਤੇ ਭੱਟ ਮਥੁਰਾ ਜੀ ਦੀ ਬਾਣੀ ਦਰਜ ਹੈ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁੱਲ ਕਿੰਨੇ ਅੰਗ ਹਨ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੌਦਾਂ ਸੌ ਤੀਹ ਅੰਗ ਨੇ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੀਆਂ ਵਾਰਾਂ ਹਨ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਈ ਵਾਰਾਂ ਨੇ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਰਾਗਾਂ ਵਿੱਚ ਬਾਣੀ ਦਰਜ ਹੈ ਜੀ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਕੱਤੀ ਰਾਗਾਂ ਵਿੱਚ ਬਾਣੀ ਦਰਜ ਹੈ।
ਬਹੁਤ ਵਡਮੁੱਲੀ ਜਾਣਕਾਰੀ ਗੁਰਬਾਜ ਸਿੰਘ ਸਾਡੇ ਨਾਲ ਸਾਂਝੀ ਕਰ ਰਹੇ ਨੇ ਤੇ ਸਾਡੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਛੋਟਾ ਬੱਚਾ, ਇਹ ਛੋਟਾ ਵੀਰ ਬਿਨਾਂ ਕਿਸੇ ਕਾਗਜ਼ ਤੋਂ ਵੇਖੇ ਹੋਏ, ਬਿਨਾਂ ਕਿਤਾਬ ਤੋਂ ਪੜ੍ਹੇ ਹੋਏ, ਮੂੰਹ ਜ਼ਬਾਨੀ ਜ਼ੁਬਾਨੀ ਯਾਦ ਕਰਕੇ ਇਹਨਾਂ ਨੇ ਕੰਠ ਕੀਤੇ ਹੋਏ ਨੇ ਨਾਮ ਭਗਤਾਂ ਦੇ, ਗੁਰਸਿੱਖਾਂ ਦੇ, ਗੁਰੂ ਸਾਹਿਬਾਨ ਦੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਣਦੇ ਨੇ ਕਿ ਉਹਨਾਂ ਦੇ ਵਿੱਚ ਜਿਹੜਾ ਅਥਾਹ ਸਮੁੰਦਰ ਹੈ ਉਹਦੇ ਵਿੱਚ ਕੀ ਕੀ ਸਮੋਇਆ ਹੋਇਆ ਹੈ। ਸੋ ਧੰਨਵਾਦ ਕਰਦੇ ਹਾਂ ਜੀ ਗੁਰਬਾਜ ਸਿੰਘ ਹੁਣਾਂ ਨੂੰ। ਅਕਸਰ ਹੀ ਅਸੀਂ ਐਡੀਲੇਡ ਤੋਂ, ਵੱਖ-ਵੱਖ ਗੁਰੂ ਘਰਾਂ ਤੋਂ, ਵੱਖ-ਵੱਖ ਧਾਰਮਿਕ ਸਟੇਜਾਂ ਤੋਂ ਕਵੀਸ਼ਰੀ ਰਾਹੀਂ, ਸ਼ਬਦਾਂ ਰਾਹੀਂ, ਢਾਡੀ ਵਾਰਾਂ ਰਾਹੀਂ ਸੁਣਦੇ ਹਾਂ, ਦੇਖਦੇ ਹਾਂ, ਇਹਨਾਂ ਦੇ ਇਤਿਹਾਸ ਤੋਂ ਜਾਣੂ ਹੁੰਦੇ ਹਾਂ, ਸਿੱਖ ਇਤਿਹਾਸ ਤੋਂ ਇਹ ਸੰਗਤਾਂ ਨੂੰ ਜਾਣੂ ਕਰਵਾਉਂਦੇ ਨੇ। ਰਾਗਾਂ ਦੇ ਵਿੱਚ ਇਹਨਾਂ ਨੂੰ ਅਸੀਂ ਕਵੀਸ਼ਰੀ ਆਮ ਹੀ ਗੁਰੂ ਘਰਾਂ ਤੋਂ ਸੁਣਦੇ ਵੇਖਦੇ ਹਾਂ। ਅਸੀਂ ਬੇਨਤੀ ਕਰਾਂਗੇ ਗੁਰਬਾਜ ਸਿੰਘ ਹੁਣਾਂ ਨੂੰ ਕਿ ਜੋ ਰਾਗਾਂ ਤੇ ਆਧਾਰਿਤ ਕਵੀਸ਼ਰੀ ਹੈ, ਜਿਸ ਕਵੀਸ਼ਰੀ ਦੇ ਵਿੱਚ ਤਕਰੀਬਨ ਸਾਰੇ ਰਾਗਾਂ ਦਾ ਸੁਮੇਲ ਹੈ, ਉਹ ਤੁਹਾਡੇ ਸਨਮੁਖ ਕਰਨਗੇ। ਠੀਕ ਹੈ ਗੁਰਬਾਜ ਜੀ?
ਹਾਂਜੀ।
ਧੰਨਵਾਦ ਜੀ।
ਉਹ ਇਸ ਤੇ ਕੋਈ ਨਹੀਂ ਅੰਤ ਆਉਂਦਾ, ਹਰ ਕੋਈ ਵੱਖਰੇ ਵੱਖਰੇ ਢੰਗ ਦਾ ਏ। ਰਹਿਬਰ ਜੋ ਵੀ ਆਇਆ ਜਹਾਨ ਉੱਤੇ, ਭਲਾ ਆਪਣੀ ਉਮਦ ਦਾ ਮੰਗਦਾ ਏ। ਸਾਂਝੀਵਾਲ ਦੀ ਕਿਸੇ ਨਾ ਗੱਲ ਕੀਤੀ, ਹਰ ਕੋਈ ਈਰਖਾ ਦੀ ਖੰਘ ਖੰਘਦਾ ਏ। ਗੁਰੂ ਗ੍ਰੰਥ ਏਕੋ ਗੁਰੂ ਸਾਂਝਾ, ਜਿਹੜਾ ਭਲਾ ਸਰਬੱਤ ਦਾ ਮੰਗਦਾ ਏ, ਜਿਹੜਾ ਭਲਾ ਸਰਬੱਤ ਦਾ ਮੰਗਦਾ ਏ। ਸਤਿਗੁਰ ਪਰਿ ਉਪਕਾਰ ਕਮਾਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖਵਾਇਆ। ਇਹ ਹੈ ਕੁਲ ਤਾਰਨ ਲਈ ਆਇਆ, ਇਹ ਜਗ ਸਾਰਾ ਕਹਿੰਦਾ ਹੈ। ਕਰਮਾਂ ਵਾਲਾ ਇਸ ਤੋਂ ਜੀਵਨ ਵਾਲੀ ਸੋਝੀ ਲੈਂਦਾ ਹੈ। ਉਹ ਪਹਿਲਾਂ ਜਪਜੀ ਸਾਹਿਬ ਲਿਖਵਾਇਆ, ਸੋਦਰ ਸੋਹਿਲਾ ਪਿੱਛੋਂ ਆਇਆ। ਸੋਲਾਂ ਰਾਗਾਂ ਤਾਈਂ ਲਿਖਾਇਆ ਹੋਏ ਪਿਤਾ ਵਾਣ ਜਾਣਦੇ ਨੇ। ਗੁਣੀ ਗਿਆਨੀ ਰਾਗੀ ਭਾਈ ਇਸ ਦੀ ਸਾਰੀ ਜਾਣਦੇ ਨੇ। ਉਹ ਪਹਿਲਾ ਸ਼੍ਰੀ ਰਾਗ ਫਿਰ ਮਾਝ, ਤੀਜਾ ਗੌੜੀ ਗਿਆ ਬਰਾਜ, ਜਿਸ ਵਿੱਚ ਪੰਚਮ ਗੁਰ ਮਹਾਰਾਜ ਸੁਖਮਣੀ ਸਾਹਿਬ ਰਚਾਇਆ ਹੈ। ਰਾਮ ਸਰ ਸਰੋਵਰ ਕੰਢੇ ਪੰਜਵੇਂ ਗੁਰਾਂ ਲਿਖਾਇਆ ਹੈ। ਆਉਂਦੀ ਫੇਰ ਆਸਾ ਦੀ ਵਾਰੀ ਤੇ ਫਿਰ ਆਸਾ ਵਾਰੀ ਉਚਾਰੀ, ਪਿੱਛੋਂ ਗੁਜਰੀ ਦੇਵ ਗੰਧਾਰੀ ਫੇਰ ਬਿਹਾਗੜਾ ਆਉਂਦਾ ਹੈ। ਨੰਬਰ ਅੱਠਵੇਂ ਤੇ ਵੱਡੇ ਹੰਸ ਆਪਣਾ ਰੰਗ ਵਿਖਾਉਂਦਾ ਹੈ। ਨੰਬਰ ਅੱਠਵੇਂ ਤੇ ਵੱਡੇ ਹੰਸ ਆਪਣਾ ਰੰਗ ਵਿਖਾਉਂਦਾ ਹੈ। ਓ ਸੋਰਠ ਰਾਗ ਜਦੋਂ ਮੁੱਕ ਜਾਵੇ, ਸੋਰਠ ਰਾਗ ਜਦੋਂ ਮੁੱਕ ਜਾਵੇ, ਫੇਰ ਧਨਾਸਰੀ ਅੱਗੇ ਆਵੇ। ਸੋਭਾ ਜੈਤਸਰੀ ਵੀ ਪਾਵੇ ਤੋਡੀ ਅਤੇ ਬੈਰਾੜੀ ਜੀ। ਰਾਗ ਤਲੰਗ ਮੁਕਣ ਤੇ ਸੂਈ ਦੀ ਹੁਣ ਆਜੂ ਵਾਰੀ ਜੀ। ਰਾਗ ਤਲੰਗ ਮੁਕਣ ਤੇ ਸੂਹੀ ਦੀ ਹੁਣ ਆਜੂ ਵਾਰੀ ਜੀ। ਉਹ ਬਿਲਾਵਲ ਮੋਹਰੇ ਗੌਂਡ ਸੁਹਾਵੇ, ਅੱਗੇ ਰਾਮ ਕਲੀ ਜਦ ਆਵੇ। ਜਿਸ ਵਿੱਚ ਆਨੰਦ ਆਨੰਦ ਬਣਾਵੇ, ਜਿਸ ਨੂੰ ਹਰ ਸਿੱਖ ਗਾਉਂਦਾ ਹੈ। ਨਟ ਨਰਾਇਣ ਤੇ ਮਾਲੀ ਗੌੜਾ ਇਸ ਦੇ ਅੱਗੇ ਆਉਂਦਾ ਹੈ। ਨਟ ਨਰਾਇਣ ਤੇ ਮਾਲੀ ਗੌੜਾ ਇਸ ਦੇ ਅੱਗੇ ਆਉਂਦਾ ਹੈ। ਰਾਗ ਤੁਖਾਰੀ ਕੇਦਾਰਾ, ਪੈਰੂ ਦਿੰਦਾ ਬਹੁਤ ਨਜ਼ਾਰਾ। ਕਾਨੜਾ ਕਰੇ ਬਸੰਤ ਉਤਾਰਾ, ਸੱਚ ਸਿਆਣੇ ਗਾਉਂਦੇ ਨੇ। ਸਾਰੰਗ ਤੇ ਮਿਲਾਰ ਫੇਰ ਏ ਆਪਣਾ ਜ਼ੋਰ ਵਿਖਾਉਂਦੇ ਨੇ। ਸਾਰੰਗ ਤੇ ਮਿਲਾਰ ਫੇਰ ਏ ਆਪਣਾ ਜ਼ੋਰ ਵਿਖਾਉਂਦੇ ਨੇ। ਸਜਦਾ ਕਾਨੜਾ ਤੇ ਕਲਿਆਣ, ਲੈ ਕੇ ਪਰਬਾਤੀ ਵਿਮਾਨ। ਹੋ ਗਏ ਤੀਰ ਆਲਣੇ ਜਾਣ, ਜੈ ਜੈ ਬੰਤੀ ਬਚਿਆ ਹੈ। ਜਿਸ ਨੂੰ ਕੇਵਲ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਰਚਿਆ ਹੈ। ਜਿਸ ਨੂੰ ਕੇਵਲ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਰਚਿਆ ਹੈ। ਓ ਅੱਗੇ ਸੰਸਕ੍ਰਿਤੀ ਆ ਜਾਵੇ, ਹੋ ਅੱਗੇ ਸੰਸਕ੍ਰਿਤੀ ਆ ਜਾਵੇ, ਜਿਸ ਨੂੰ ਹਰ ਕੋਈ ਨਾ ਪੜ ਪਾਵੇ। ਕਾਖਾ ਫੁਨੈ ਚਾ ਬੁੱਲੇ ਗਾਵੇ, ਸਤਿਗੁਰ ਜੀ ਨੇ ਜਾਣਦੇ। ਭਾਈ ਗੁਰਦਾਸ ਤੇ ਪੰਜਵੇਂ ਸਤਿਗੁਰ ਭਗਤਾਂ ਤਾਈਂ ਪਛਾਣਦੇ। ਭਾਈ ਗੁਰਦਾਸ ਤੇ ਪੰਜਵੇਂ ਸਤਿਗੁਰ ਭਗਤਾਂ ਤਾਈਂ ਪਛਾਣਦੇ। ਸ਼ਲੋਕ ਕਬੀਰ ਫਰੀਦ ਉਚਾਰੇ, ਪੰਜਵੇਂ ਗੁਰਾਂ ਲਿਖਾਏ ਸਾਰੇ। ਅੱਗੇ ਲਿਖੇ ਸਵਈਏ ਭਾਰੇ ਵਾਰਾਂ ਤੇ ਵਧੀਕ ਜੀ, ਬਾਣੀ ਗੁਰਾਂ ਲਿਖਾਤੀ ਸਾਰੀ ਰਾਗ ਮਾਲਾ ਤੀਕ ਜੀ, ਬਾਣੀ ਗੁਰਾਂ ਲਿਖਾਤੀ ਸਾਰੀ ਰਾਗ ਮਾਲਾ ਤੀਕ ਜੀ। ਹੋ ਹੋ।
ਇਹ ਸੀ ਛੋਟਾ ਬੱਚਾ, ਬਹੁਤ ਹੀ ਸਤਿਕਾਰਤ ਪਿਆਰਾ ਵੀਰ ਗੁਰਬਾਜ ਸਿੰਘ, ਜਿਨ੍ਹਾਂ ਨੂੰ ਅਕਸਰ ਹੀ ਐਡੀਲੇਡ ਤੋਂ ਵੱਖ-ਵੱਖ ਗੁਰੂ ਘਰਾਂ ਤੋਂ ਇਸੇ ਰੂਪ ਦੇ ਵਿੱਚ ਕਵੀਸ਼ਰੀ ਨੂੰ ਗਾਉਂਦਿਆਂ ਦੇਖਦੇ ਹਾਂ। ਤੇ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਕਵੀਸ਼ਰੀ ਨੂੰ ਇੱਕ ਜੋੜੀਦਾਰ ਦੇ ਰੂਪ ਵਿੱਚ ਗਾਇਆ ਜਾਂਦਾ ਹੈ, ਨਿਭਾਇਆ ਜਾਂਦਾ ਹੈ। ਇੱਕ ਇਕੱਲੇ ਸਿੱਖ ਵੱਲੋਂ ਕਵੀਸ਼ਰੀ ਨੂੰ ਇੰਨੀ ਲੰਬੀ ਵਾਰਤਾ ਦੇ ਵਿੱਚ ਗਾਉਣਾ, ਮੂੰਹ ਜ਼ਬਾਨੀ ਗਾਉਣਾ, ਇਹਦੀ ਮਿਹਨਤ ਹੈ, ਇਹਨਾਂ ਦੇ ਸਤਿਕਾਰਯੋਗ ਮਾਪਿਆਂ ਦੀ ਮਿਹਨਤ ਹੈ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਬੱਚੇ, ਇਹ ਪਰਿਵਾਰ ਸਿੱਖ ਇਤਿਹਾਸ ਨੂੰ ਸਿੱਖ ਸੰਗਤਾਂ ਦੇ ਨਾਲ ਸਾਂਝਾ ਕਰ ਰਹੇ ਨੇ, ਮਾਂ ਬੋਲੀ ਪੰਜਾਬੀ ਨੂੰ ਹੋਰ ਬੱਚਿਆਂ ਤੱਕ, ਹੋਰ ਪਰਿਵਾਰਾਂ ਤੱਕ ਪਹੁੰਚਾ ਰਹੇ ਨੇ। ਗੁਰਬਾਜ ਜੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕਦੋਂ ਤੇ ਕਿੱਥੇ ਹੋਇਆ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਇੱਕ ਸਤੰਬਰ ਸੋਲਾਂ ਸੌ ਚਾਰ ਈਸਵੀ ਨੂੰ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਹੋਇਆ।
ਦਰਬਾਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਕੌਣ ਸਨ?
ਦਰਬਾਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਸਨ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿਰਜਣਾ ਕਦੋਂ ਤੇ ਕਿੱਥੇ ਹੋਈ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿਰਜਣਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਤਾਰਾਂ ਸੌ ਛੇ ਈਸਵੀ ਨੂੰ ਸ਼੍ਰੀ ਦਮਦਮਾ ਸਾਹਿਬ ਵਿਖੇ ਹੋਈ।
ਇਹਨਾਂ ਦੇ ਸਤਿਕਾਰਯੋਗ ਮਾਪਿਆਂ ਦਾ ਜ਼ਿਕਰ ਕਰਨਾ ਬਣਦਾ ਹੈ, ਕਿਉਂਕਿ ਅਸੀਂ ਉਹਨਾਂ ਨੂੰ ਦੇਖਦੇ ਹਾਂ ਗੁਰੂ ਘਰਾਂ ਦੇ ਵਿੱਚ ਵੀ ਗੁਰਬਾਜ ਸਿੰਘ ਹੁਣਾਂ ਨੂੰ ਲੈ ਕੇ ਹਰ ਧਾਰਮਿਕ ਸਟੇਜ ਤੇ ਲੈ ਕੇ ਉਹ ਪਹੁੰਚਦੇ ਨੇ ਤੇ ਇਹ ਬੱਚੇ ਬਾਖੂਬ ਮਿਹਨਤ ਕਰ ਰਹੇ ਨੇ, ਸਿੱਖ ਇਤਿਹਾਸ ਨੂੰ, ਆਪਣੇ ਵਿਰਸੇ ਨੂੰ, ਆਪਣੇ ਸੱਭਿਆਚਾਰ ਨੂੰ ਪੜ੍ਹ ਰਹੇ ਨੇ। ਜਦੋਂ ਕੋਈ ਆਪਣੀ ਮਾਂ ਬੋਲੀ ਤੋਂ ਟੁੱਟਦਾ ਹੈ ਤਾਂ ਉਹ ਸਿਰਫ ਮਾਂ ਬੋਲੀ ਤੋਂ ਹੀ ਨਹੀਂ ਟੁੱਟਦਾ, ਉਹ ਆਪਣੀਆਂ ਕਦਰਾਂ ਕੀਮਤਾਂ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੇ ਅਨਮੋਲ ਵਿਰਸੇ ਨੂੰ ਵੀ ਗਵਾ ਬੈਠਦਾ ਹੈ, ਪਰਿਵਾਰਕ ਰਿਸ਼ਤਿਆਂ ਨੂੰ ਵੀ ਗਵਾ ਬੈਠਦਾ ਹੈ। ਜਿੱਥੇ ਮਾਂ ਬੋਲੀ ਪੰਜਾਬੀ ਨੂੰ ਸਾਂਭ ਕੇ ਰੱਖਣਾ ਬਹੁਤ ਜ਼ਰੂਰੀ ਹੈ, ਉੱਥੇ ਇਹ ਬੱਚੇ ਹੋਰ ਬੱਚਿਆਂ ਲਈ, ਹੋਰ ਪਰਿਵਾਰਾਂ ਲਈ ਪ੍ਰੇਰਨਾ ਸਰੋਤ ਨੇ, ਜੋ ਅੱਜ ਦੇ ਬਹੁਤ ਵਿਸ਼ਾਲ ਵਿਸ਼ਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਆਪਣੀ ਵਡਮੁੱਲੀ ਜਾਣਕਾਰੀ ਗੁਰਬਾਜ ਸਿੰਘ ਸਾਡੇ ਨਾਲ ਸਾਂਝੀ ਕਰ ਰਹੇ ਨੇ। ਗੁਰਬਾਜ ਸਿੰਘ, ਤੁਸੀਂ ਕਿਹੜੀ ਜਮਾਤ ਵਿੱਚ ਪੜ੍ਹਦੇ ਹੋ?
ਮੈਂ ਚੌਥੀ ਜਮਾਤ ਵਿੱਚ ਪੜ੍ਹਦਾ ਹਾਂ।
ਚੌਥੀ ਜਮਾਤ ਦਾ ਵਿਦਿਆਰਥੀ ਹੈ ਜੀ ਗੁਰਬਾਜ ਸਿੰਘ। ਤੇ ਚੌਥੀ ਕਲਾਸ ਦੇ ਵਿੱਚ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਜਿੱਥੇ ਬੱਚਿਆਂ ਨੂੰ ਆਪਦੇ ਪਰਿਵਾਰਕ ਰਿਸ਼ਤਿਆਂ ਦੇ ਨਾਵਾਂ ਤੋਂ ਜਾਣੂ ਕਰਵਾਉਣਾ ਪੈਂਦਾ ਹੈ, ਤੇ ਕਈ ਬੱਚਿਆਂ ਨੂੰ ਹੋ ਸਕਦਾ ਹੈ ਕਿ ਦਸ ਸਾਲ, ਪੰਦਰਾਂ ਸਾਲ ਦੀ ਉਮਰ ਦਾ ਵੀ ਗਰੁੱਪ ਅਸੀਂ ਦੇਖਦੇ ਹਾਂ ਜਿਨ੍ਹਾਂ ਨੂੰ ਆਪਣੇ ਦਾਦਾ ਦਾਦੀ ਤੇ ਨਾਨਾ ਨਾਨੀ ਦੇ ਨਾਵਾਂ ਤੋਂ ਇਲਾਵਾ ਰਿਸ਼ਤਿਆਂ ਦੀ ਪਛਾਣ ਵੀ ਬੜੀ ਔਖੀ ਹੈ। ਸੋ ਚੌਥੀ ਜਮਾਤ ਦਾ ਵਿਦਿਆਰਥੀ ਗੁਰਬਾਜ ਸਿੰਘ ਸਿੱਖ ਇਤਿਹਾਸ ਨੂੰ ਤੁਹਾਡੇ ਨਾਲ ਸਾਂਝਾ ਕਰ ਰਿਹਾ, ਸਾਡੇ ਲਈ ਬੜੀ ਮਾਣ ਵਾਲੀ। ਗੁਰਬਾਜ ਜੀ ਕੋਲੋਂ ਜਾਣਾਂਗੇ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਕਦੋਂ ਤੇ ਕਿੱਥੇ ਦਿੱਤੀ ਗਈ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਸਤਾਰਾਂ ਸੌ ਅੱਠ ਈਸਵੀ ਨੂੰ ਨੰਦੇੜ ਸਾਹਿਬ ਵਿਖੇ ਦਿੱਤੀ ਗਈ।
ਵਾਲੀ। ਗੁਰਬਾਜ ਜੀ ਕੋਲੋਂ ਜਾਣਾਂਗੇ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲਿਖਾਰੀ ਕੌਣ ਸਨ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਿਖਾਰੀ ਭਾਈ ਗੁਰਦਾਸ ਜੀ ਅਤੇ ਭਾਈ ਮਨੀ ਸਿੰਘ ਜੀ ਸਨ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਭ ਤੋਂ ਵੱਧ ਸ਼ਬਦ ਕਿਸ ਗੁਰੂ ਸਾਹਿਬ ਦੇ ਹਨ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਧ ਬਾਈ ਸੌ ਅਠਾਰਾਂ ਸ਼ਬਦ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਹਨ।
ਸਿੱਖ ਇਤਿਹਾਸ ਨੂੰ ਬੱਚੇ ਪੜ੍ਹ ਰਹੇ ਨੇ ਤੇ ਫਿਰ ਜ਼ਿਕਰ ਕਰਨਾ ਬਣਦਾ ਹੈ ਕਿ ਜ਼ਬਾਨੀ ਇਹਨਾਂ ਨੂੰ ਗੁਰਬਾਣੀ ਕੰਠ ਕਰਵਾਈ ਜਾ ਰਹੀ ਹੈ, ਇਹਨਾਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ। ਇਹ ਇਹਨਾਂ ਬੱਚਿਆਂ ਦੀ ਮਿਹਨਤ ਹੈ, ਇਹਨਾਂ ਦੇ ਪਰਿਵਾਰਾਂ ਦਾ ਬਹੁਤ ਵੱਡਾ ਉਪਰਾਲਾ ਹੈ, ਬਹੁਤ ਸੋਹਣਾ ਉਦਮ ਹੈ ਕਿ ਬੱਚੇ ਆਪਣੀ ਮਾਂ ਬੋਲੀ ਪੰਜਾਬੀ ਨਾਲ, ਆਪਣੇ ਇਤਿਹਾਸ ਨਾਲ, ਆਪਣੇ ਗੁਰ ਇਤਿਹਾਸ ਨੂੰ ਸਿੱਖ ਸੰਗਤਾਂ ਨਾਲ ਸਾਂਝਾ ਕਰ ਰਹੇ ਨੇ। ਗੁਰਬਾਜ ਜੀ, ਸਭ ਤੋਂ ਘੱਟ ਸ਼ਲੋਕ ਕਿਸ ਗੁਰੂ ਸਾਹਿਬ ਦੇ ਦਰਜ ਹਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਘੱਟ ਤਰੇਹਠ ਸ਼ਲੋਕ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਹਨ।
ਅੱਜ ਦਾ ਵਿਸ਼ਾ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਤੇ ਬਾਖੂਬੀ ਸਾਨੂੰ ਵਡਮੁੱਲੀ ਜਾਣਕਾਰੀ ਗੁਰਬਾਜ ਹੁਣਾਂ ਨੇ ਸਾਂਝੀ ਕੀਤੀ ਹੈ ਤੁਹਾਡੇ ਨਾਲ ਜੀਵੇ ਪੰਜਾਬੀ ਦੇ ਇਸ YouTube channel ਤੋਂ। ਅਸੀਂ ਧੰਨਵਾਦ ਕਰਦੇ ਹਾਂ ਜੀ ਗੁਰਬਾਜ ਸਿੰਘ ਤੇ ਇਹਨਾਂ ਦੇ ਸਤਿਕਾਰਯੋਗ ਮਾਪਿਆਂ ਦਾ। ਗੁਰਬਾਜ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸਾ ਪੰਥ ਨੂੰ ਕਿਹੜੇ ਬਚਨ ਸਨ?
ਪੂਜਾ ਅਕਾਲ ਕੀ, ਪਰਚਾ ਸ਼ਬਦਾ, ਦੀਦਾਰ ਖਾਲਸੇ ਕਾ। ਆਗਿਆ ਭਈ ਅਕਾਲ ਕੀ, ਤਬ ਹੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨੇ ਹੋ ਗ੍ਰੰਥ।
ਬਹੁਤ ਧੰਨਵਾਦ ਜੀ। ਤੇ ਗੁਰਬਾਜ ਜੀ, ਅਸੀਂ ਸਮਾਪਤੀ ਵਾਲੇ ਪਾਸੇ ਵਧ ਰਹੇ ਹਾਂ। ਅਕਸਰ ਹੀ ਗੁਰਬਾਜ ਹੁਣਾਂ ਨੂੰ ਅਸੀਂ ਐਡੀਲੇਡ ਤੋਂ, ਗੁਰੂ ਘਰਾਂ ਤੋਂ, ਧਾਰਮਿਕ ਸਟੇਜਾਂ ਤੋਂ ਗੁਰ ਇਤਿਹਾਸ ਨੂੰ ਸਾਂਝਾ ਕਰਦੇ ਹੋਏ ਸੁਣਦੇ ਹਾਂ, ਵੇਖਦੇ ਹਾਂ। ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਗੁਰਬਾਜ ਸਿੰਘ ਹੁਣਾਂ ਨੂੰ ਤੁਹਾਡੇ ਸਾਹਮਣੇ, ਤੁਹਾਡੇ ਸਨਮੁਖ ਵਾਰ-ਵਾਰ ਇਸ ਚੈਨਲ ਦੇ ਜ਼ਰੀਏ ਅਸੀਂ ਕਰਦੇ ਰਹੀਏ, ਕਿਉਂਕਿ ਗੁਰਬਾਜ ਸਿੰਘ ਹੁਣੀ ਛੋਟੇ ਬੱਚਿਆਂ ਲਈ, ਪਰਿਵਾਰਾਂ ਲਈ ਪ੍ਰੇਰਨਾ ਸਰੋਤ ਨੇ। ਕਿਉਂਕਿ ਜਿੱਥੇ ਬੱਚਿਆਂ ਨੂੰ ਆਪਣੀਆਂ ਹੋਰ ਐਕਟੀਵਿਟੀਜ਼, ਗਤੀਵਿਧੀਆਂ ਦੇ ਨਾਲ ਜੋੜਿਆ ਜਾ ਰਿਹਾ ਹੈ, ਉੱਥੇ ਬੱਚਿਆਂ ਨੂੰ ਮਾਂ ਬੋਲੀ ਪੰਜਾਬੀ, ਸਿੱਖ ਇਤਿਹਾਸ, ਆਪਣਾ ਸੱਭਿਆਚਾਰ, ਆਪਣੇ ਵਿਰਸੇ ਤੋਂ ਜਾਣੂ ਕਰਵਾਉਣਾ ਵੀ ਬਹੁਤ ਜ਼ਰੂਰੀ ਹੈ। ਸੋ ਗੁਰਬਾਜ ਜੀ, ਲਾਈਏ ਜੈਕਾਰਾ ਜੀ।
ਹਾਂਜੀ।
ਹਾਂਜੀ।
ਜੈਕਾਰਾ ਜਾਵੇ ਨਿਹਾਲ ਹੋ ਜਾਵੇ, ਦੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਲਮ ਦੇ ਲਿਖਾਰੀ, ਨੀਲੇ ਦੇ ਸਵਾਰ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਕੇ ਦਾਤੇ, ਧੰਨ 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 ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਵਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ।
ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਸਦਾ ਅਕਾਲ ਹੀ ਅਕਾਲ। ਦੇਗ ਤੇਗ ਫਤਿਹ, ਗੁਰੂ ਪੰਥ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।